ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਹੁਣ ਤੋਂ ਕੁਝ ਸਮੇਂ ਬਾਅਦ ਇੱਥੇ ਜੋ ਹਾਊਸ ਦੀ ਸ਼ੁਰੂਆਤ ਹੋਣੀ ਆ, ਜੋ ਪ੍ਰੋਸੀਡਿੰਗ ਦੀ ਸ਼ੁਰੂਆਤ ਹੋਣੀ ਆ, ਉਹ ਸਿੱਖ ਅਰਦਾਸ ਦੇ ਨਾਲ ਸ਼ੁਰੂਆਤ ਹੋਣੀ ਆ। ਪਿਛਲੇ ਸਾਲ ਵੀ ਇੱਕ ਇਦਾਂ ਦਾ ਹੀ ਕਾਰਜ ਕਰਵਾਇਆ ਗਿਆ ਸੀ। ਅਮਰੀਕਨ ਸਿੱਖ ਕਾਕਸ ਕਮੇਟੀ ਤੇ ਇੱਥੋਂ ਦੀਆਂ ਜਿਹੜੀਆਂ ਹੋਰ ਪ੍ਰਬੰਧਕ ਜਥੇਬੰਦੀਆਂ, ਇੱਥੋਂ ਦੇ ਜਿੰਨੇ ਵੀ ਰਹਿਣ ਵਾਲੇ ਸਿੱਖ ਆ, ਉਹਨਾਂ ਸਾਰਿਆਂ ਦੇ ਸਾਂਝੇ ਉਦਮਾਂ ਦੇ ਸਦਕਾ। ਨਾਲ ਦੱਸ ਜਾਈਏ ਵੀ ਇਹ ਜੂਨ ਦੇ ਉਹ ਮਹੀਨੇ ਚੱਲ ਰਹੇ ਆ ਜਦੋਂ ਸਿੱਖਾਂ ਦਾ ਤੀਜਾ ਘੱਲੂਘਾਰਾ ਹੋਇਆ ਸੀ ਤੇ ਉਸੇ ਦੀ ਯਾਦ ਦੇ ਵਿੱਚ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਕਾਰਜ ਆ, ਇਹ ਆਰੰਭਿਆ ਗਿਆ ਆ।
It was a very important milestone ਸਾਡਾ ਜਿਹੜਾ ਸਾਡੇ ਨਾਲ ਤੀਜਾ ਘੱਲੂਘਾਰਾ ਹੋਇਆ ਹੈ, 40th anniversary. So we want to give a global message to all the Sikhs and all the communities which had been discriminated and the people who don't know what happened to us.
Basically ਇਹ ਜਿਹੜਾ ਹੈਗਾ, ਜਿੱਦਾਂ ਪਹਿਲਾਂ ਵੀ ਦੱਸਿਆ ਗਿਆ ਕਿ ਇਹ ਅਸੀਂ ਜਿਹੜਾ 40 ਸਾਲ ਦਰਬਾਰ ਸਾਹਿਬ ਦਾ ਹਮਲਾ ਹੋਇਆ ਸੀ, ਅਸੀਂ ਉਹਦੀ ਯਾਦ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਤਾਂ ਕਿ ਅਸੀਂ ਜਿਹੜਾ ਸਾਡੀ ਪੀੜਾ ਆ, ਸਾਡਾ ਦੁੱਖ ਆ, ਉਹ ਅਸੀਂ ਚੜ੍ਹਦੀ ਕਲਾ 'ਚ ਰਹਿ ਕੇ ਦੁਨੀਆ ਨੂੰ ਦੱਸਣਾ, ਤਾਂ ਕਿ ਅਸੀਂ ਕਿਸੇ ਤੋਂ ਡਰਦੇ ਨਹੀਂ, ਕਿਸੇ ਨੂੰ ਡਰਾਉਂਦੇ ਵੀ ਨਹੀਂ ਹੈਗੇ, ਪਰ
ਹਮਲਾ ਜਿਹੜਾ ਦੁਨੀਆ ਨੂੰ ਦੱਸਣਾ।
ਪਹਿਲਾਂ 2-3 ਸਾਲ ਤੋਂ ਅਸੀਂ ਇੱਥੇ ਜਿਹੜਾ ਜੋ ਕਾਂਗਰਸ ਦਾ ਸੈਸ਼ਨ ਸ਼ੁਰੂ ਹੁੰਦਾ ਹੈ, ਸਿੱਖ ਅਰਦਾਸ ਦੇ ਨਾਲ ਸ਼ੁਰੂ ਹੁੰਦਾ ਹੈ। ਇਸ ਵਾਰੀ ਵੀ ਅਸੀਂ ਇੱਥੇ ਅਰਦਾਸ ਕਰਨ ਵਾਸਤੇ ਆਏ ਹਾਂ ਤਾਂ ਕਿ ਅਮਰੀਕਨ ਹਾਊਸ ਦਾ ਜਿਹੜਾ ਸੈਸ਼ਨ ਹੈ ਉਹ ਸ਼ੁਰੂ ਹੋ ਸਕੇ।
1984 ਚ ਜਦੋਂ ਅਟੈਕ ਹੋਇਆ ਸੀ, I was here in New Jersey ਚ।
ਠੀਕ ਹੈ ਜੀ।
ਤੇ ਇੱਕਦਮ ਜਿਹੜੇ ਸਿੱਖ ਸੀ, ਦੇ ਕਲੈਕਟਡ ਯੂਨਾਈਟਿਡ ਨੇਸ਼ਨ ਦੇ ਬਾਹਰ, ਜਿਹੜਾ ਜਿੱਥੇ ਆਪਾਂ ਨਾਰਮਲੀ ਕਲੈਕਟ, ਇਕੱਠ ਹੋਇਆ, ਉੱਥੇ 300-400 ਸਿੱਖ ਸਪੌਂਟੇਨੀਅਸਲੀ ਬਿਨਾਂ ਕਿਸੇ ਤੋਂ ਕਹੇ ਆਪਣੇ ਆਪ ਹੀ ਆ ਗਏ। ਪਰ ਸਾਨੂੰ ਉੱਥੇ ਕੋਈ ਨਹੀਂ ਸੀ ਜਾਣਦਾ, ਸਾਡੀ ਕੋਈ ਪਛਾਣ ਨਹੀਂ ਸੀ। People were asking, "What happened? Who are you guys? ਕੀ ਕਰਦੇ ਹੋ?" ਸੋ ਪਰ ਹੁਣ ਤੁਸੀਂ page the turn over to now, ਹੁਣ ਸਾਡੀ ਕਾਂਗਰਸ 'ਚ ਵੀ ਪਹੁੰਚ ਹੈ, ਸਾਡੀ ਸੈਨੇਟ 'ਚ ਵੀ ਪਹੁੰਚ ਹੈ, ਸਟੇਟ ਹਾਊਸਸ 'ਚ ਵੀ ਪਹੁੰਚ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Radio USA, Punjabi TV USA ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ। ਹੁਣ ਤੋਂ ਕੁਝ ਸਮੇਂ ਬਾਅਦ ਇੱਥੇ ਜੋ ਹਾਊਸ ਦੀ ਸ਼ੁਰੂਆਤ ਹੋਣੀ ਆ, ਜੋ ਪ੍ਰੋਸੀਡਿੰਗ ਦੀ ਸ਼ੁਰੂਆਤ ਹੋਣੀ ਆ, ਉਹ ਸਿੱਖ ਅਰਦਾਸ ਦੇ ਨਾਲ ਸ਼ੁਰੂਆਤ ਹੋਣੀ ਆ। ਪਿਛਲੇ ਸਾਲ ਵੀ ਇੱਕ ਇਦਾਂ ਦਾ ਹੀ ਕਾਰਜ ਕਰਵਾਇਆ ਗਿਆ ਸੀ। ਅਮਰੀਕਨ ਸਿੱਖ ਕਾਕਸ ਕਮੇਟੀ ਤੇ ਇੱਥੋਂ ਦੀਆਂ ਜਿਹੜੀਆਂ ਹੋਰ ਪ੍ਰਬੰਧਕ ਜਥੇਬੰਦੀਆਂ, ਇੱਥੋਂ ਦੇ ਜਿੰਨੇ ਵੀ ਰਹਿਣ ਵਾਲੇ ਸਿੱਖ ਆ, ਉਹਨਾਂ ਸਾਰਿਆਂ ਦੇ ਸਾਂਝੇ ਉਦਮਾਂ ਦੇ ਸਦਕਾ ਇਹ ਜਿਹੜੀ ਚੀਜ਼ ਆ, ਇਹ ਵਾਪਰਨ ਜਾ ਰਹੀ ਆ। ਹੁਣ ਤੋਂ ਕੁਝ ਚਿਰ ਬਾਅਦ ਇਹ ਹੋਣ ਜਾ ਰਿਹਾ ਹੈ ਤੇ ਸਾਰੇ ਜਾਣਿਆਂ ਦੇ ਵਿੱਚ ਬੜਾ ਉਤਸ਼ਾਹ ਆ, ਬੜੀ ਉਤਸੁਕਤਾ ਆ ਤੇ ਨਾਲ ਦੇ ਨਾਲ ਉਸ ਦੀ ਜਿਹੜੀ ਉਹ ਤਿਆਰੀ ਵੀ ਪੂਰੀ ਆ। ਆਓ ਆਪਾਂ ਇਹਨਾਂ ਦੇ ਨਾਲ ਥੋੜ੍ਹੀ ਗੱਲਬਾਤ ਕਰਦੇ ਹਾਂ, ਦੱਸਦੇ ਹਾਂ ਇਸ ਕਾਰਜ ਨੂੰ ਪੂਰਾ ਕਰਨ ਦੇ ਲਈ ਕੀ ਕੀ ਚੁਣੌਤੀਆਂ ਸੀ, ਕਿੱਦਾਂ ਇਹ ਕਾਰਜ ਜਿਹੜਾ ਉਹ ਪੂਰਾ ਹੋਣ ਜਾ ਰਿਹਾ ਆ। ਇਹ ਵੀ ਨਾਲ ਦੱਸ ਜਾਈਏ ਵੀ ਇਹ ਜੂਨ ਦੇ ਉਹ ਮਹੀਨੇ ਚੱਲ ਰਹੇ ਆ ਜਦੋਂ ਸਿੱਖਾਂ ਦਾ ਤੀਜਾ ਘੱਲੂਘਾਰਾ ਹੋਇਆ ਸੀ ਤੇ ਉਸੇ ਦੀ ਯਾਦ ਦੇ ਵਿੱਚ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਕਾਰਜ ਆ, ਇਹ ਆਰੰਭਿਆ ਗਿਆ ਆ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਫਤਿਹ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਹੈ ਜੀ?
ਸੁਰਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਬਾਰੇ?
ਅੱਜ ਦਾ ਦਿਨ ਜੀ ਬੜਾ ਮਹੱਤਵਪੂਰਨ ਦਿਨ ਆ ਤੇ ਇਹ ਹੋਣਾ ਚਾਹੀਦਾ। ਕਿੰਨਾ ਸਾਡੇ ਨਾਲ ਕਿੰਨੀ ਘਾਣ ਕੀਤਾ ਸੈਂਟਰ ਗਵਰਨਮੈਂਟ ਨੇ ਇੰਡੀਆ ਦੇ ਵਿੱਚ, ਹੁਣ ਤੱਕ ਹੋ ਰਿਹਾ ਆ, ਇਹਦਾ ਕੋਈ ਨਾ ਕੋਈ ਹੱਲ ਤਾਂ ਹੋਣਾ ਚਾਹੀਦਾ ਨਾ। ਬਹੁਤ ਵਧੀਆ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਆ।
ਧੰਨਵਾਦ ਜੀ। ਸੋ ਆਓ ਆਪਾਂ ਹਰਜਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਇਹ ਮੇਨ ਸਪੋਕਸਪਰਸਨ ਨੇ ਕਮੇਟੀ ਦੇ ਤੇ ਇੱਥੇ ਜਿੰਨੀਆਂ ਵੀ ਜਥੇਬੰਦੀਆਂ ਸਾਰਿਆਂ ਨੂੰ ਮਿਲ ਕੇ ਜਿਹੜਾ ਉਹ ਚਲਾ ਰਹੇ ਨੇ। ਵਾਹਿ ਖਾਲਸਾ, ਫਤਿਹ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, it was a very important milestone ਸਾਡਾ ਜਿਹੜਾ ਸਾਡੇ ਨਾਲ ਤੀਜਾ ਘੱਲੂਘਾਰਾ ਹੋਇਆ ਹੈ, 40th anniversary. So we want to give a global message to all the Sikhs and all the communities which had been discriminated and the people who don't know what happened to us. So this is the best platform. So we are gathering here to commemorate that event, and we will be later on having a remembrance reception after the prayer at 9 o'clock in <coughs> Capitol building. There's a room over there allocated, and there are several congressmen we are expecting over there, and they're going to come and pay tributes to people who have passed away on this.
ਜੀ, ਸੋ ਡਾਕਟਰ ਪ੍ਰਿਤਪਾਲ ਜੀ, ਇਹ ਦੂਸਰਾ ਦਿਨ ਆ ਲਗਾਤਾਰ ਇਹ ਇਵੈਂਟਸ ਦਾ ਜਿਹੜਾ ਕੱਲ੍ਹ ਆਪਾਂ ਦੇਖਿਆ ਵੀ ਇੰਟਰਫੇਥ ਕਾਨਫਰੰਸ ਗੈਦਰਿੰਗ ਹੋਈ, ਉੱਥੇ ਵੀ ਚਾਰ ਪੰਜ ਕਾਂਗਰਸਮੈਨ, ਕੈਲੀਫੋਰਨੀਆ ਦੀ ਅਸੈਂਬਲੀ ਵੂਮਨ, ਉਹਨਾਂ ਸਾਰਿਆਂ ਨੇ ਸ਼ਿਰਕਤ ਕੀਤੀ ਤੇ ਹੋਰ ਵੱਖ-ਵੱਖ ਧਰਮਾਂ ਦੇ ਜਿਹੜੇ ਲੋਕ ਆ, ਉਹਨਾਂ ਦੇ ਲੋਕ ਵੀ ਆ ਕੇ ਉਹਨਾਂ ਨੇ ਆਪਣੀ ਜਿਹੜੀ ਪੀੜਾ ਵੀ ਦੱਸੀ, ਉਹਨਾਂ ਨੇ ਉਹ ਸਾਰੀਆਂ ਚੀਜ਼ਾਂ ਦੱਸੀਆਂ। ਇਹ ਸਾਰੀਆਂ ਚੀਜ਼ਾਂ 40 ਸਾਲਾਂ ਬਾਅਦ ਆਪਾਂ ਦੇਖ ਰਹੇ ਹਾਂ ਵੀ ਇਹ ਹੋ ਰਹੀਆਂ ਆ। ਇਹ ਕਿੱਦਾਂ ਇੰਪੋਰਟੈਂਸ ਤੁਸੀਂ ਇਸ ਦੀ ਦੇਖਦੇ ਹੋ?
ਦੇਖੋ, ਬੜਾ ਅੱਛਾ ਤੁਹਾਡਾ ਸਵਾਲ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਅਦਾਰੇ ਦਾ, Punjabi Radio USA ਦਾ ਤਹਿ ਦਿਲ ਤੋਂ ਧੰਨਵਾਦ, ਜਿਹੜੇ ਕਿ ਤੁਸੀਂ ਇੰਨਾ ਉੱਦਮ ਕਰਕੇ ਇੱਥੇ ਪਹੁੰਚੇ ਹੋ, ਸਾਰੀ ਗੱਲ ਕਰ ਰਹੇ ਹੋ। ਇਹ ਅਸਲ 'ਚ ਇਹ ਜਿਹੜਾ ਸਾਰਾ ਹੀ ਕਾਰਜ ਆ, ਜਿੱਦਾਂ ਭਾਜੀ ਹਰਜਿੰਦਰ ਸਿੰਘ ਹੁਣਾਂ ਨੇ ਦੱਸਿਆ, ਇਹ ਸਾਡੇ ਲੋਕਲ ਇਸ ਏਰੀਏ ਦੇ ਸੀਨੀਅਰ ਡਾਇਰੈਕਟਰ ਨੇ, ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਉਹਦੇ 'ਚ ਵੀ ਨੇ, ਸਿੱਖ ਕੌਕਸ ਕਮੇਟੀ ਦੇ ਵੀ ਸੀਨੀਅਰ ਡਾਇਰੈਕਟਰ ਨੇ। ਆ ਭਾਈ ਸਾਹਿਬ ਜਿਹੜੇ ਜਿੰਨੇ ਵੀ ਆਪਾਂ ਸਾਰੇ ਖੜ੍ਹੇ ਆ, ਇਹ ਸਾਰੇ ਹੀ ਇਹਨਾਂ ਕਮੇਟੀਆਂ ਦੇ ਨਾਲ ਤੇ ਕਮੇਟੀ ਦੇ ਨਾਲ ਇਹ ਸੰਬੰਧਿਤ ਨੇ। ਇਹ ਕਿਸੇ ਇੱਕ ਵੀ ਕਿਸੇ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਹੈਗਾ, ਸਾਰਾ ਸਾਡਾ ਸਾਰਿਆਂ ਦਾ ਸਾਂਝਾ ਉੱਦਮ ਹੈ। ਪਰ ਵਿਸ਼ੇਸ਼ ਤੌਰ ਤੇ ਜਿਹੜਾ ਅਰਦਾਸ ਦਾ ਜਿਹੜਾ ਅੱਜ ਹੋ ਰਿਹਾ, ਉਹ ਸਰਦਾਰ ਹਰਜਿੰਦਰ ਸਿੰਘ, ਇਹਨਾਂ ਨੇ ਹੀ ਇਹ ਡੀਲ ਕੀਤਾ ਸਾਰਾ। ਪਿਛਲੇ 3 ਸਾਲ ਤੋਂ ਇਹੀ ਡੀਲ ਕਰਦੇ ਆ ਰਹੇ। ਸੋ ਸੈਨੇਟ ਵਿੱਚ ਵੀ ਹੋਈ ਸੀ ਪਿਛਲੇ ਸਾਲ, ਜਿਹੜਾ ਹੈਗਾ ਹਾਊਸ 'ਚ ਹੋਈ ਸੀ, ਤੇ ਅੱਜ ਜਿਹੜੀ ਹੈਗੀ ਆ ਇਹ ਇੱਥੇ ਹੋ ਰਹੀ ਆ। ਬੇਸਿਕਲੀ ਇਹ ਜਿਹੜਾ ਹੈਗਾ, ਜਿੱਦਾਂ ਪਹਿਲਾਂ ਵੀ ਦੱਸਿਆ ਗਿਆ ਕਿ ਇਹ ਅਸੀਂ ਜਿਹੜਾ 40 ਸਾਲਾ ਦਰਬਾਰ ਸਾਹਿਬ ਦਾ ਹਮਲਾ ਹੋਇਆ ਸੀ, ਅਸੀਂ ਉਹਦੀ ਯਾਦ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਤਾਂ ਕਿ ਅਸੀਂ ਜਿਹੜਾ ਸਾਡੀ ਪੀੜਾ ਆ, ਸਾਡਾ ਦੁੱਖ ਆ, ਉਹ ਅਸੀਂ ਚੜ੍ਹਦੀ ਕਲਾ 'ਚ ਰਹਿ ਕੇ ਦੁਨੀਆ ਨੂੰ ਦੱਸਣਾ, ਤਾਂ ਕਿ ਅਸੀਂ ਕਿਸੇ ਤੋਂ ਡਰਦੇ ਨਹੀਂ, ਕਿਸੇ ਨੂੰ ਡਰਾਉਂਦੇ ਵੀ ਨਹੀਂ ਹੈਗੇ, ਪਰ ਆਪਣਾ ਇਸ਼ੂ ਆ ਜਿਹੜਾ, ਉਹ ਤੋਂ ਅਸੀਂ ਭੁੱਲੇ ਵੀ ਨਹੀਂ ਹੋਏ।
ਹਮਲਾ ਜਿਹੜਾ ਹੋਇਆ ਦੁਨੀਆ ਨੂੰ ਦੱਸਣਾ।
ਜਿਹੜੇ ਪੁਰਾਣੇ ਜਿੰਨੇ ਘੱਲੂਘਾਰੇ ਆ, ਅਸੀਂ ਸਾਡੇ ਬੱਚੇ, ਅਸੀਂ ਪਿਛਲੇ 300 ਸਾਲ ਤੋਂ ਉਹਨੂੰ ਕਮੈਮੋਰੇਟ ਕਰਦੇ ਆ ਰਹੇ ਹਾਂ। ਇਹ ਵੀ ਉਸੇ ਕੜੀ ਦਾ ਹੀ ਇੱਕ ਹਿੱਸਾ ਹੈ। ਔਰ ਅਸੀਂ ਸਾਰੀ ਸੰਗਤ, ਇੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਸਾਰੀਆਂ, ਜਿਹੜੇ ਇੱਥੋਂ ਦੇ ਗੁਰਸਿੱਖ ਨੇ ਸਾਰੇ, ਇਹ ਰਲ ਕੇ ਇਹ ਸਾਰਾ ਕਾਰਜ ਕਰ ਰਹੇ।
ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਵੜੈਚ।
ਜੀ, ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਨੇ ਹਾਂ, ਤੁਸੀਂ ਇੰਨੀ ਦੂਰ ਤੋਂ ਆ ਕੇ ਸਾਡੇ ਸਾਰੇ ਪ੍ਰੋਗਰਾਮ ਜਿਹੜੇ ਕਵਰ ਕਰਦੇ ਹੋ, ਤੁਹਾਡਾ ਧੰਨਵਾਦ ਹੈ। ਅੱਜ ਅਸੀਂ ਵਾਸ਼ਿੰਗਟਨ DC ਦੇ ਵਿੱਚ ਕੈਪੀਟਲ ਹਿੱਲ ਬਿਲਡਿੰਗ ਦੇ ਸਾਹਮਣੇ ਰੇਬਰਨ ਬਿਲਡਿੰਗ, ਇੱਥੇ ਅਸੀਂ ਪਹੁੰਚੇ ਹਾਂ। ਪਹਿਲਾਂ 2-3 ਸਾਲ ਤੋਂ ਅਸੀਂ ਇੱਥੇ ਜਿਹੜਾ ਜੋ ਕਾਂਗਰਸ ਦਾ ਸੈਸ਼ਨ ਸ਼ੁਰੂ ਹੁੰਦਾ ਹੈ, ਸਿੱਖ ਅਰਦਾਸ ਦੇ ਨਾਲ ਸ਼ੁਰੂ ਹੁੰਦਾ ਹੈ। ਇਸ ਵਾਰੀ ਵੀ ਅਸੀਂ ਇੱਥੇ ਅਰਦਾਸ ਕਰਨ ਵਾਸਤੇ ਆਏ ਹਾਂ ਤਾਂ ਕਿ ਅਮਰੀਕਨ ਹਾਊਸ ਦਾ ਜਿਹੜਾ ਸੈਸ਼ਨ ਹੈ ਉਹ ਸ਼ੁਰੂ ਹੋ ਸਕੇ। ਔਰ ਇਹਦੇ ਨਾਲ ਨਾਲ ਹੀ ਅਸੀਂ ਜਿਹੜਾ 1984 ਦੇ ਵਿੱਚ ਭਾਰਤ ਗੌਰਮੈਂਟ ਵੱਲੋਂ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਅਕਾਲ ਤਖਤ ਸਾਹਿਬ ਤੇ ਹੋਰ ਜਿਹੜੇ 37 ਗੁਰਧਾਮ ਸਨ, ਉਹਨਾਂ ਉੱਤੇ ਅਟੈਕ ਕਰਕੇ ਸਾਡੇ ਹਜ਼ਾਰਾਂ ਸਿੱਖ ਨੌਜਵਾਨ ਬੱਚੇ ਤੇ ਬਜ਼ੁਰਗ, ਉਹਨਾਂ ਦਾ ਘਾਣ ਕੀਤਾ ਸੀ, ਜਿਸ ਨੂੰ ਅਸੀਂ ਤੀਜਾ ਘੱਲੂਘਾਰੇ ਦੇ ਤੌਰ ਤੇ ਅਸੀਂ ਜਾਣਦੇ ਹਾਂ। ਅੱਜ ਅਸੀਂ ਹਾਊਸ ਦੇ ਵਿੱਚ, ਜਿਸ ਤਰ੍ਹਾਂ ਡਾਕਟਰ ਪ੍ਰਿਤਪਾਲ ਸਿੰਘ ਜੀ, ਹਰਜਿੰਦਰ ਸਿੰਘ ਜੀ ਨੇ ਤੇ ਹੋਰ ਸਾਡੇ ਨਾਲ ਈਸਟ ਕੋਸਟ ਤੋਂ ਆਏ ਨੇ ਔਰ ਇਹਨਾਂ ਦਾ ਪ੍ਰਬੰਧ ਜਿਹੜਾ ਹੈ ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਦੇ ਸਪੋਕਸਪਰਸਨ ਨੇ ਹਰਜਿੰਦਰ ਸਿੰਘ ਜੀ, ਉਹਨਾਂ ਨੇ ਔਰ ਉਹਨਾਂ ਦੇ ਸਾਥੀਆਂ ਨੇ ਜਿਹੜਾ ਅਰੇਂਜ ਕੀਤਾ ਹੈ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸੈਨੇਟ ਦੇ ਵਿੱਚ ਔਰ ਕਾਂਗਰਸ ਦੇ ਵਿੱਚ ਕਿ 1984 ਦੇ ਵਿੱਚ ਸਾਡੇ ਨਾਲ ਕੀ ਹੋਇਆ ਸੀ, ਇਸ ਚੀਜ਼ ਤੋਂ ਅਸੀਂ ਜਾਣੂ ਕਰਵਾਉਣਾ ਚਾਹੁੰਦੇ ਹਾਂ। ਔਰ ਜਿਹੜੇ ਸਾਡੇ ਸਿੱਖ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਵੀ ਅਸੀਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਹੈਗਾ ਹੈ। ਤੇ ਇਹਦੇ ਵਾਸਤੇ ਹੀ ਅਸੀਂ ਸਾਰੇ ਜਿਹੜੇ ਉਪਰਾਲੇ ਕਰ ਰਹੇ ਹੈਗੇ ਹਾਂ।
ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਹਰਜਿੰਦਰ ਸਿੰਘ ਜੀ, ਥੋੜ੍ਹੀ ਜਿਹੀ ਆਪਾਂ ਹੋਰ ਗੱਲਬਾਤ ਕਰਦੇ ਹਾਂ। ਇਹਦੇ ਵਿੱਚ ਕੀ ਚੈਲੰਜਸ, ਕੀ ਚੁਣੌਤੀਆਂ ਸੀਗੀਆਂ ਇਸ ਸਾਰੇ ਕਾਰਜ ਨੂੰ ਕਰਵਾਉਣ ਦੇ ਲਈ? ਅੱਜ ਕੀ ਕੀ ਅੰਦਰ ਵਾਪਰਨਾ, ਪ੍ਰੋਸੈਸ ਕੀ ਹੋਣਾ? ਕਿਉਂਕਿ ਇਹ ਵੀ ਦੱਸਦੇ ਜਾਈਏ, ਸਾਡੇ ਜਿਹੜੇ ਕੈਮਰੇ ਉਹ ਅੰਦਰ ਤਾਂ ਨਹੀਂ ਜਿਹੜੇ ਉਹ ਜਾ ਸਕਣਗੇ, ਉਹ ਲਿਮਿਟੇਸ਼ਨਸ ਆ ਉੱਥੇ ਕੈਪੀਟਲ ਦੇ ਵਿੱਚ ਕੀ ਕੀ ਜਾਂਦਾ ਆ, ਪਰ ਕੀ ਪ੍ਰੋਸੈਸ ਹੋਊਗਾ, ਕੀ ਆਪਾਂ ਉੱਥੇ ਹੁੰਦਾ ਦੇਖਾਂਗੇ?
ਦੇਖੋ, ਤੁਸੀਂ ਚੈਲੰਜਸ ਦੀ ਗੱਲ ਕੀਤੀ ਹੈ। ਅਸੀਂ ਪਹਿਲਾਂ ਇਹ ਪ੍ਰੋਗਰਾਮ ਕਰਨਾ ਚਾਹੁੰਦੇ ਸੀਗੇ ਵੀ ਜੂਨ ਦੇ ਫਸਟ ਵੀਕ 'ਚ, ਜਦੋਂ ਅਟੈਕ ਹੋਇਆ, ਪਰ ਉਦੋਂ ਅਨਫੋਰਚੂਨੇਟਲੀ ਜਿਹੜਾ ਡੀ ਡੇ ਹੈ ਨਾ, ਜਿਹੜਾ ਨਾਰਮੈਂਡੀ 'ਚ ਸੈਕੰਡ ਵਰਲਡ ਵਾਰ ਦੀ ਜਿੱਤ ਜਿਹੜੀ ਹੋਈ ਸੀ, ਉਹਦੀ 80th anniversary ਸੀ।
ਠੀਕ ਹੈ ਜੀ। ਨਾਰਮੈਂਡੀ ਦਾ। ਠੀਕ ਹੈ ਜੀ।
3 ਤਰੀਕ ਤੋਂ ਬਾਅਦ ਸੈਸ਼ਨ ਜਿਹੜਾ ਕਾਂਗਰਸ ਵਾਜ਼ ਕਲੋਜ਼ਡ, ਸਾਰੇ ਉੱਥੇ ਗਏ ਸੀ।
ਠੀਕ ਹੈ, ਹਾਂਜੀ।
ਪਰ 3 ਤਰੀਕ ਨੂੰ ਅਸੀਂ ਜਿਹੜਾ ਇੱਕ ਕਾਂਗਰਸਮੈਨ ਜਿਹੜਾ ਸਾਡੇ ਹਲਕੇ ਦਾ, ਉਹਦੇ ਤੋਂ ਫਲੋਰ ਤੇ ਸਟੇਟਮੈਂਟ ਦਵਾਤੀ ਸੀ, ਡੋਨਲਡ ਨਾਰਕ੍ਰਾਸ ਤੋਂ।
ਹਾਂਜੀ।
ਤੁਸੀਂ ਸ਼ਾਇਦ ਦੇਖੀ ਹੋਵੇ।
ਹਾਂਜੀ, ਦੇਖੀ, ਆਪਾਂ ਸ਼ੇਅਰ ਵੀ ਕੀਤੀ ਸੀ।
ਹਾਂਜੀ। ਫਿਰ ਉਹਨਾਂ ਨੇ ਪ੍ਰੋਮਿਸ ਕੀਤਾ ਸੀ ਵੀ ਜਦੋਂ ਅਸੀਂ ਆਵਾਂਗੇ, ਤੁਹਾਡੀ ਪ੍ਰੇਅਰ ਵੀ ਕਰਾਂਗੇ ਤੇ we will have a special reception also.
ਠੀਕ ਹੈ।
ਤੇ ਉਹ ਸਾਨੂੰ 14 ਤਰੀਕ ਦੀ ਡੇਟ ਮਿਲੀ, ਜਿਹੜੀ ਕਿ ਅੱਜ ਦਾ ਦਿਨ ਸੀਗਾ। ਹਾਂਜੀ। ਸੋ ਇਸ ਕਰਕੇ ਸਾਨੂੰ ਪ੍ਰੋਗਰਾਮ ਜਿਹੜਾ ਹੈ, ਥੋੜ੍ਹਾ ਚੇਂਜ ਕਰਨਾ ਪਿਆ, ਕਿਉਂਕਿ ਜਿਹੜੀ ਕੱਲ੍ਹ ਜਿਹੜੀ ਇਹਨਾਂ ਨੇ ਕੀਤਾ, ਇਹ ਐਕਚੁਅਲੀ ਇੱਕ ਦਿਨ ਦਾ ਹੀ ਪ੍ਰੋਗਰਾਮ ਸੀ।
ਠੀਕ ਹੈ।
ਉਹ ਜਿਹੜਾ ਕੱਲ੍ਹ ਵਾਲਾ ਪ੍ਰੋਗਰਾਮ ਸੀ, ਪਹਿਲਾਂ ਇਹ ਸਵੇਰੇ ਅਰਦਾਸ ਹੋਣੀ ਸੀ, ਫਿਰ ਰਿਸੈਪਸ਼ਨ ਜਿਹੜੀ ਇਹ ਹੋਣੀ ਹੈ, ਇਹ ਆਫਟਰਨੂਨ 'ਚ ਉਹੀ ਪ੍ਰੋਗਰਾਮ ਜਿਹੜਾ ਕੱਲ੍ਹ ਹੋਇਆ, ਉਹ ਅੱਜ ਹੋਣਾ ਸੀ।
ਠੀਕ ਹੈ ਜੀ।
ਇਸ ਕਰਕੇ ਸਾਡੀ ਜਿਹੜੀ ਹੈ ਅਟੈਂਡੈਂਸ ਸਪਲਿਟ ਹੋ ਗਈ ਥੋੜ੍ਹੀ। ਤੇ ਪਰ so these are kind of things which we had to, ਜਿਹਨੂੰ ਚੈਲੰਜਸ ਕਹਿੰਦੇ ਆ।
ਬੈਨੀਫਿਟ ਆਪਾਂ ਕਹਿ ਸਕਦੇ ਇਹ ਵੀ ਆ ਵੀ 2 ਦਿਨ ਲਗਾਤਾਰ ਗੱਲ ਹੋਊਗੀ ਹੁਣ।
ਬਿਲਕੁਲ, ਬਿਲਕੁਲ। ਦੇਖੋ, ਸਾਡਾ ਜਿਹੜਾ ਮੇਨ ਪਰਪਸ ਇਹ ਹੈ, ਮੈਨੂੰ ਪਤਾ, ਮੈਂ ਇੱਥੇ ਜਦੋਂ 1984 ਚ ਜਦੋਂ ਅਟੈਕ ਹੋਇਆ ਸੀ, I was here in New Jersey ਚ।
ਠੀਕ ਹੈ ਜੀ।
ਤੇ ਇੱਕਦਮ ਜਿਹੜੇ ਸਿੱਖ ਸੀ, ਦੇ ਕਲੈਕਟਡ ਯੂਨਾਈਟਿਡ ਨੇਸ਼ਨ ਦੇ ਬਾਹਰ, ਜਿਹੜਾ ਜਿੱਥੇ ਆਪਾਂ ਨਾਰਮਲੀ ਕਲੈਕਟ, ਇਕੱਠ ਹੋਇਆ, ਉੱਥੇ 300-400 ਸਿੱਖ ਸਪੌਂਟੇਨੀਅਸਲੀ ਬਿਨਾਂ ਕਿਸੇ ਤੋਂ ਕਹੇ ਆਪਣੇ ਆਪ ਹੀ ਆ ਗਏ। ਪਰ ਸਾਨੂੰ ਉੱਥੇ ਕੋਈ ਨਹੀਂ ਸੀ ਜਾਣਦਾ, ਸਾਡੀ ਕੋਈ ਪਛਾਣ ਨਹੀਂ ਸੀ। People were asking, "What happened? Who are you guys? ਕੀ ਕਰਦੇ ਹੋ?" ਸੋ ਪਰ ਹੁਣ ਤੁਸੀਂ page the turn over to now, ਹੁਣ ਸਾਡੀ ਕਾਂਗਰਸ 'ਚ ਵੀ ਪਹੁੰਚ ਹੈ, ਸਾਡੀ ਸੈਨੇਟ 'ਚ ਵੀ ਪਹੁੰਚ ਹੈ, ਸਟੇਟ ਹਾਊਸਸ 'ਚ ਵੀ ਪਹੁੰਚ ਹੈ, ਲੋਕਲ ਮਿਊਨਿਸਪੈਲਿਟੀ ਜਿਹੜੀਆਂ ਸਾਰੀਆਂ ਉਹਨਾਂ 'ਚ ਪਹੁੰਚ ਹੈਗੀ ਹੈ, and everybody know us, and they also know us that we are peaceful and people who believe in equality and ਲੋਕਾਂ ਦੀ ਸੇਵਾ ਤੇ ਭਲੇ ਦੇ ਕੰਮਾਂ ਵਾਲੇ। ਕਿਉਂਕਿ ਪਹਿਲਾਂ ਇਹਨਾਂ ਨੇ ਸਾਨੂੰ ਕੀਤਾ ਸੀ ਵੀ ਇਹ ਬੰਦੇ ਟੈਰਰਿਸਟ ਨੇ। Now we are the other way around. Now Indians are called terrorists because with the transnational repression and all those. So I think things have changed, but we're going to keep on working on it.
ਜੀ। ਤੇ ਅੱਜ ਫਿਰ ਅੰਦਰ ਕੀ ਹੋਊਗਾ? ਪਹਿਲੋਂ ਅਰਦਾਸ ਹੋਣੀ ਆ, ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕਾਂਗਰਸਮੈਨ ਆ, ਉਹਨਾਂ ਨੇ ਕੁਝ ਬੋਲਣਾ ਹੈ?
ਦੇਖੋ, ਅਰਦਾਸ ਹੋਣੀ ਹੈ। ਅਰਦਾਸ ਤੋਂ ਬਾਅਦ ਜਿਹੜਾ ਸਪਾਂਸਰਿੰਗ ਕਾਂਗਰਸਮੈਨ ਹੈ ਨਿਊ ਹਾਊਸ, ਜੀ, ਉਹ ਯਕੀਮਾ ਵਾਸ਼ਿੰਗਟਨ ਏਰੀਏ ਦਾ ਉਹਦਾ ਹੈਗਾ, ਉੱਥੋਂ ਦੇ ਹੀ ਸਾਡੇ ਗ੍ਰੰਥੀ ਨੇ ਜਿਨ੍ਹਾਂ ਨੇ ਅਰਦਾਸ ਕਰਨੀ ਹੈ।
ਠੀਕ ਹੈ।
ਉਹ ਉਸ ਤੋਂ ਬਾਅਦ ਉਹਨਾਂ ਨੇ 1 ਮਿੰਟ ਜਿਹੜਾ ਉੱਥੇ ਬੋਲਣਾ ਫਲੋਰ ਤੇ। They gonna talk about Sikhism and also what happened 40 years back, very briefly, ਕਿਉਂਕਿ ਇੰਨਾ ਹੀ ਟਾਈਮ ਮਿਲਦਾ।
ਟਾਈਮ ਮਿਲਦਾ।
ਉਸ ਤੋਂ ਬਾਅਦ ਸਾਡਾ ਟੌਮ ਐਮਰਸ ਜਿਹੜਾ ਹੈ, he is a majority whip, ਜਿਹੜਾ ਸਪੀਕਰ ਹੈ, ਉਸ ਤੋਂ ਬਾਅਦ ਸੈਕਿੰਡ ਨੰਬਰ ਰਿਪਬਲਿਕਨ ਪਾਰਟੀ ਦਾ, ਉਹਨਾਂ ਨੇ ਸਾਨੂੰ ਰੂਮ ਐਲੋਕੇਟ ਕੀਤਾ ਹੈ ਜਿਹੜਾ H122।
ਠੀਕ ਹੈ ਜੀ।
ਉੱਥੇ ਉਹਨਾਂ ਨੇ ਅਸੀਂ, ਕੀ ਕਹਿੰਦੇ ਨੇ, we will have a reception. It's a informal thing, it's not very formal ਜਿੱਦਾਂ ਕੱਲ੍ਹ ਸੀਗਾ। ਉੱਥੇ we'll be there. ਉੱਥੇ ਅਸੀਂ ਥੋੜ੍ਹਾ, ਕੀ ਕਹਿੰਦੇ, ਥੋੜ੍ਹਾ ਬ੍ਰੈਕਫਾਸਟ, ਕਾਫੀ ਵਗੈਰਾ ਰੱਖ ਕੇ ਤੇ ਕਾਂਗਰਸਮੈਨਾਂ ਨੂੰ ਟਾਈਮ ਦਿੱਤਾ ਸੀ 10 ਤੋਂ 11 ਦੇ ਵਿੱਚ, as they show up, we'll give them time. ਉਹਦੇ ਵਿੱਚ ਇੰਟਰਮਿਟੈਂਟਲੀ ਅਸੀਂ ਆਪਣੇ ਬੰਦੇ ਵੀ ਜਿਹੜੇ ਨੇ ਬੋਲਣਗੇ।
ਠੀਕ ਹੈ।
ਤੇ ਅਸੀਂ ਉੱਥੇ ਡਿਸਪਲੇ ਵੀ ਕਰਾਂਗੇ। ਸਾਡੇ ਕੋਲ ਦੋ ਪਿਕਚਰਸ ਨੇ ਈਜ਼ਲ ਜਿਹੜੀਆਂ ਲਾਈਫ ਸਾਈਜ਼ ਹੈਗਾ, ਜਿਹਦੇ ਵਿੱਚ ਢੱਠੇ ਅਕਾਲ ਤਖਤ ਦੀ ਪਿਕਚਰ ਹੈ।
ਠੀਕ ਹੈ।
ਇਹ ਪਰਮਿਸ਼ਨ ਸਾਨੂੰ ਲੈਣੀ ਪਈ ਹੈ ਕਿਉਂਕਿ ਤੇ ਦਰਬਾਰ ਸਾਹਿਬ ਦੀ ਜਿਹੜਾ ਧੂੰਏਂ ਵਾਲੀ ਪਿਕਚਰ ਹੈ ਜਿਹੜੀ ਵੀ ਦਰਬਾਰ ਸਾਹਿਬ ਤੇ ਅਟੈਕ ਤੇ ਉਹ that be the message.
ਉਹ ਦਿਖਾਉਣ ਦੇ ਲਈ ਵੀ। ਹਮਲਾ ਹੋਇਆ ਹੈ।
ਤੇ we have invited everybody to come and say a few words and And hopefully they will show up and pay their homage to the departed people, pilgrims who lost their lives in this brutal attack.
ਧੰਨਵਾਦ ਹਰਜਿੰਦਰ ਜੀ। ਸੋ ਬਹੁਤ ਹੀ ਜਲਦ ਇਹ ਜਿਹੜਾ ਇੱਕ ਬਹੁਤ ਅਹਿਮ ਸਮਾਗਮ US ਦੇ ਵਿੱਚ ਕੈਪੀਟਲ ਬਿਲਡਿੰਗ ਦੇ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਅੱਜ ਦੇ ਦਿਨ ਦੀ ਜਿਹੜੀ ਸ਼ੁਰੂਆਤ ਆ ਸਿੱਖ ਅਰਦਾਸ ਦੇ ਨਾਲ, ਸਰਬੱਤ ਦੇ ਭਲੇ ਦੀ ਜਿਹੜੀ ਆ ਉਹ ਬਾਤ ਪਾਉਂਦੀ ਜਿਹੜੀ ਉਹ ਅਰਦਾਸ ਆ, ਉਹ ਆਪਾਂ ਦੇਖਾਂਗੇ ਤੇ ਨਾਲ ਦੇ ਨਾਲ ਉਹਨਾਂ ਸਾਰੇ ਹੀ ਸ਼ਹੀਦਾਂ ਨੂੰ, ਉਹਨਾਂ ਨੂੰ ਯਾਦ ਕਰਦੇ ਹੋਏ ਤੇ ਇੱਥੋਂ ਦੇ ਜਿਹੜਾ ਸਦਨ ਦੇ ਵਿੱਚ ਉਹ ਆਵਾਜ਼ ਗੂੰਜੇਗੀ ਜੋ ਆਪਾਂ ਬੜੇ ਚਿਰ ਤੋਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੀ ਦੁਨੀਆ ਤੱਕ ਜਿਹੜੀ ਉਹ ਪਹੁੰਚ ਸਕੇ। ਸੋ ਇੰਨੀਆਂ ਗੱਲਾਂ ਦੇ ਨਾਲ ਹੁਣ ਸਮਾਪਤੀ, ਕਵਰੇਜ ਜਾਰੀ ਰਹੇਗੀ। ਪੰਜਾਬੀ ਰੇਡੀਓ।